ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀਰੋ ਤੇ ਭੈਣੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬੱਚਿਆਂ ਨੂੰ ਪਿਆਰ। ਮੇਰਾ ਚੈਨਲ ਬੇਬੇ ਦੀ ਰਸੋਈ ਵਿੱਚ ਆਪਦਾ ਸਵਾਗਤ ਆ। ਅੱਜ ਬੇਬੇ ਦੀ ਰਸੋਈ ਦੇ ਵਿੱਚ ਆਪਾਂ ਨਾਸ਼ਤਾ ਬਣਾ ਰਹੇ ਹਾਂ। ਨਾਸ਼ਤੇ ਦੇ ਵਿੱਚ ਆਪਾਂ Poha ਬਣਾ ਰਹੇ ਹਾਂ। ਤੇ Poha ਬਣਾਉਣ ਦੇ ਲਈ ਆਪਾਂ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਲੈਤੇ ਨੇ, ਚਾਰ ਮਿਰਚਾਂ ਲੈਤੀਆਂ ਨੇ, ਇੱਕ ਆਪਾਂ ਸ਼ਿਮਲਾ ਮਿਰਚ ਲੈਤੀ ਆ, ਇੱਕ ਆਪਾਂ ਟਮਾਟਰ ਲੈਤਾ, ਦੋ ਤਿੰਨ ਚਮਚੇ ਆਪਾਂ ਗਿਰੀਆਂ ਦੇ ਲੈਤੇ ਨੇ ਤੇ ਇੱਕ ਹੀ ਆਪਾਂ ਆਲੂ ਲੈਤਾ ਗਾ ਤੇ ਇੱਕ ਆਪਾਂ ਨਿੰਬੂ ਨਿਚੋੜਿਆ ਗਾ ਤੇ ਇੱਕ ਕੌਲੀ ਪੋਹੇ ਦੀ ਆ। ਤੇ ਹੁਣ ਆਪਾਂ ਇਹਨੂੰ ਬਣਾਉਣ ਦੇ ਲਈ ਕੜਾਹੀ ਧਰ ਦਿਆਂਗੇ। ਕੜਾਹੀ ਦੇ ਵਿੱਚ ਪਹਿਲਾਂ ਆਪਾਂ ਤੇਲ ਪਾਉਣੇ ਆ, ਉਹਦੇ ਵਿੱਚ ਆਪਾਂ ਗਿਰੀਆਂ ਫਰਾਈ ਕਰਾਂਗੇ। ਆਪਾਂ ਦੋ ਤਿੰਨ ਚਮਚੇ ਸਰ੍ਹੋਂ ਦੇ ਤੇਲ ਦੇ ਲੈ ਲਏ। ਇੱਥੇ ਆਪਾਂ ਦੇਸੀ ਘਿਓ ਵੀ ਪਾ ਸਕਦੇ ਹਾਂ ਤੇ ਆਪਾਂ ਲੈਤੇ ਸਰ੍ਹੋਂ ਦਾ ਤੇਲ। ਤੇ ਹੁਣ ਆਪਣਾ ਤੇਲ ਗਰਮ ਹੋ ਗਿਆ ਤੇ ਹੁਣ ਆਪਾਂ ਫਰਾਈ ਕਰ ਲਈਏ ਗਿਰੀਆਂ। ਤੇਲ ਆਪਣਾ ਥੋੜ੍ਹਾ ਜਿਹਾ ਵੱਧ ਹੀ ਚੜ੍ਹ ਗਿਆ ਤੇ ਬਸ ਗਿਰੀਆਂ ਆਪਾਂ ਫਰਾਈ ਹੋ ਚੁੱਕੀਆਂ ਨੇ ਨਾਲ ਦੀ ਨਾਲ ਹੀ ਪਾਉਣ ਸਾਰ ਤੇ ਆਪਾਂ ਇਹਨਾਂ ਨੂੰ ਨਾਲ ਦੀ ਨਾਲ ਹੀ ਕੱਢ ਲੈਂਦੇ ਹੈਗੇ। ਆਪਾਂ ਇਹ 'ਚ ਜੀਰਾ ਪਾ ਰਹੇ ਹਾਂਗੇ। ਜੀਰੇ ਦੇ ਨਾਲ ਹੀ ਆਪਾਂ ਪਾਵਾਂਗੇ ਹਰੀ ਮਿਰਚ ਤੇ ਪਿਆਜ਼ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਈਏ, ਹਰੀ ਮਿਰਚ ਨੂੰ ਤੇ ਪਿਆਜ਼ ਨੂੰ। ਆਪਣੇ ਥੋੜ੍ਹੇ ਜਿਹੇ ਪਿਆਜ਼ ਫਰਾਈ ਹੋ ਗਏ। ਹੁਣ ਆਪਾਂ ਇਹਦੇ ਵਿੱਚ ਪਾਉਣੇ ਹੈਗੇ ਟਮਾਟਰ। ਟਮਾਟਰ ਪਾਉਣੇ ਹੈਗੇ ਤੇ ਟਮਾਟਰ ਪਾਉਣ ਦੇ ਨਾਲ ਹੀ ਆਪਾਂ ਪਾਵਾਂਗੇ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਪਾਉਣ ਦੇ ਨਾਲ ਹੀ ਆਪਾਂ ਪਾਵਾਂਗੇ ਜਿਹੜੇ ਆਪਣੇ ਆਲੂ ਨੇਗੇ। ਇੱਥੇ ਤੁਸੀਂ ਕੋਈ ਵੀ ਸਬਜ਼ੀ ਲੈ ਸਕਦੇ ਹੋ ਆਪਣੀ ਮਨਪਸੰਦ ਦੀ, ਜੋ ਤੁਹਾਨੂੰ ਮਨਪਸੰਦ ਆ ਤੁਸੀਂ ਪੋਹੇ ਦੇ ਵਿੱਚ ਉਹੀ ਸਬਜ਼ੀ ਪਾ ਸਕਦੇ ਹੋਗੇ। ਇਹ ਤੁਹਾਨੂੰ ਆਪਸ਼ਨ ਆ ਸਾਰੇ ਵੀ ਜਿਹੜੀ ਤੁਸੀਂ ਮਰਜ਼ੀ ਸਬਜ਼ੀ ਵਿੱਚ ਪਾ ਲਓ। ਤੁਹਾਡੇ ਕੋਲੇ ਮਟਰ ਹੈਗੇ ਨੇ, ਉਹ ਵੀ ਤੁਸੀਂ ਪਾ ਸਕਦੇ ਹੋ। ਤੁਹਾਡੇ ਕੋਲ ਗਾਜਰ ਹੈਗੀ ਆ, ਉਹ ਵੀ ਤੁਸੀਂ ਪਾ ਸਕਦੇ ਹੋਗੇ। ਤੇ ਆਪਾਂ ਹੁਣ ਅੱਜ ਸਵੇਰੇ ਸਵੇਰੇ ਬਣਾਉਣ ਲੱਗੇ ਹਾਂ, ਇਸ ਲਈ ਆਪਣੇ ਕੋਲ ਅੱਜ ਸਬਜ਼ੀਆਂ ਹੈ ਨਹੀਂ ਸੀ ਕੋਈ। ਆਪਾਂ ਇਹਦੀ ਜਗ੍ਹਾ 'ਤੇ ਸ਼ਿਮਲਾ ਮਿਰਚ ਘਰੇ ਪਈ ਸੀ, ਸ਼ਿਮਲਾ ਮਿਰਚ ਪਾ ਲਈ ਤੇ ਆਲੂ ਸੀਗੇ, ਉਹ ਪਾ ਲਏ ਆਪਾਂ। ਇਹ ਆਪਸ਼ਨ ਹੁੰਦੀ ਜਿਹੜੀ ਤੁਸੀਂ ਮਰਜ਼ੀ ਸਬਜ਼ੀ ਪਾ ਲਓ। ਤੇ ਹੁਣ ਆਪਾਂ ਇਹਦੇ ਵਿੱਚ ਇੱਥੇ ਪਾ ਦਈਏ ਨੂਣ, ਆਪਣੀਆਂ ਸਬਜ਼ੀਆਂ ਚੰਗੀ ਤਰ੍ਹਾਂ ਜਿਹੜੀਆਂ ਗਲ ਜਾਣ। ਇੱਥੇ ਆਪਾਂ ਅੱਧਾ ਪੌਣਾ ਚਮਚਾ ਪਾਤਾ ਨੂਣ ਦਾ, ਕਿਉਂਕਿ ਆਪਣੀਆਂ ਸਬਜ਼ੀਆਂ ਚੰਗੀ ਤਰ੍ਹਾਂ ਗਲ ਜਾਣ ਇਸ ਲਈ। ਤੇ ਆਪਾਂ ਇਹਨੂੰ ਸਿਮ ਤੇ ਕਰਕੇ ਚੰਗੀ ਤਰ੍ਹਾਂ ਇਹਨੂੰ ਢੱਕ ਦਾਂਗੇ, ਇਹ ਗਲ ਜਾਣਗੀਆਂ ਤੇ ਓਨੇ ਆਪਾਂ Poha ਧੋ ਲਈਏ। ਆਪਾਂ Poha ਧੋਣੇ ਆਗੇ। Poha ਆਪਾਂ ਨਾ ਪੋਲੇ ਪੋਲੇ ਹੱਥਾਂ ਦੇ ਨਾਲ ਧੋਣਾ ਗਾ, ਇਹਨੂੰ ਮਸਲ ਮਸਲ ਕੇ ਨਹੀਂ ਧੋਣਾ ਗਾ। ਇਸ ਤਰ੍ਹਾਂ ਪੋਲੇ ਪੋਲੇ ਹੱਥਾਂ ਦੇ ਨਾਲ ਆਪਾਂ ਇਹ Poha ਧੋਣਾ ਗਾ ਤੇ ਇਹਨੂੰ ਮਸਲਣਾ ਨਹੀਂ ਬਿਲਕੁਲ ਵੀ, ਤੇ ਨਹੀਂ ਤਾਂ ਇਹ ਹੋਰ ਤਰ੍ਹਾਂ ਦਾ ਬਣ ਜੂ ਇਕੱਠਾ ਜਿਹਾ। ਇਸ ਲਈ ਆਪਾਂ ਇਹਨੂੰ ਪੋਲੇ ਪੋਲੇ ਹੱਥਾਂ ਨਾਲ ਹੀ ਧੋਣਾ ਗਾ।
ਆਪਾਂ ਇਹਦੇ 2 ਤੋਂ 3 ਪਾਣੀ ਕੱਢਾਂਗੇ। ਇਸ ਤਰ੍ਹਾਂ ਹੀ ਧੋਣਾ ਗਾ, ਕਾਹਲੀ ਨਹੀਂ ਕਰਨੀ Poha ਧੋਣ ਲੱਗਿਆਂ ਨੇ, ਤੇਜ਼ੀ ਨਹੀਂ ਕਰਨੀ ਵੀ ਫਟਾਫਟ ਮਲ ਕੇ ਧੋ ਦਈਏ। ਬੜੇ ਪਿਆਰ ਦੇ ਨਾਲ ਇਹਨੂੰ ਧੋਣਾ ਗਾ, ਜਿਹੜਾ ਇਹ ਖਿਲਰਿਆ ਖਿਲਰਿਆ ਰਹੇ। ਆਹ ਦੇਖੋ, ਹਜੇ ਪੋਹੇ ਦਾ ਰੰਗ ਕਿਹੋ ਜਿਹਾ ਨਿਕਲ ਰਿਹਾ ਹੈਗਾ। ਦੇਖੋ, ਪਾਣੀ ਦਾ ਤੁਹਾਨੂੰ ਦੀਂਹਦਾ ਹੋਊਗਾ ਰੰਗ ਕਿਵੇਂ ਨਿਕਲਦਾ ਗਾ। ਆਪਣੇ ਆਪਾਂ 3-4 ਪਾਣੀ ਇਹਦੇ ਕੱਢਤੇ ਤੇ ਹੁਣ ਆਪਾਂ ਇਹਨੂੰ ਛਾਣਨੀ 'ਚ ਕੱਢ ਲਈਏ। ਇਹ ਛਾਣਨੀ ਚੰਗੀ ਤਰ੍ਹਾਂ ਨੁੱਚੜ ਜੂਗਾ ਤੇ ਖਿਲਰਿਆ ਖਿਲਰਿਆ ਹੋ ਜੂ ਛਾਣਨੀ ਦੇ ਵਿੱਚ ਇਹ ਨੁੱਚੜਦਾ ਨੁੱਚੜਦਾ, ਤੇ ਆਪਾਂ ਇਹਨੂੰ ਇਸ ਤਰ੍ਹਾਂ ਖਿਲਾਰ ਦਾਂਗੇ ਤੇ ਇਹਦਾ ਆਪਣੇ ਸਾਰੇ ਦਾ ਸਾਰਾ ਪਾਣੀ ਨੁੱਚੜ ਕੇ ਇਹ ਖਿੱਲਰ ਜੂ ਬਿਲਕੁਲ। ਇਸ ਤਰ੍ਹਾਂ ਖਿਲਾਰਤਾ ਆਪਾਂ ਇਹਨੂੰ ਛਾਣਨੀ ਦੇ ਵਿੱਚ। ਆਪਣੇ ਕੋਲ ਛਾਣਨੀ ਦੇਖੋ। ਆ ਦੇਖੋ ਜੀ, ਆਪਣੇ Poha ਧੋਂਦੇ ਧੋਂਦੇ ਆਪਣਾ ਇੱਧਰ ਮਸਾਲਾ ਵੀ ਬਣ ਕੇ ਤਿਆਰ ਹੋ ਗਿਆ ਤੇ ਸਾਰੀਆਂ ਸਬਜ਼ੀਆਂ ਆਪਣੀਆਂ ਭੁੱਜ ਚੁੱਕੀਆਂ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇੱਥੇ ਇਹਦੇ ਵਿੱਚ ਪਾਵਾਂਗੇ ਜਿਹੜੀਆਂ ਗਿਰੀਆਂ ਆਪਾਂ ਰੋਸਟਡ ਕੀਤੀਆਂ ਸੀਗੀਆਂ, ਉਹ ਗਿਰੀਆਂ ਪਾਤੀਆਂ ਆਪਾਂ ਇਹਦੇ ਵਿੱਚ। ਗਿਰੀਆਂ ਪਾ ਕੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਲਦੀ। ਆਪਾਂ ਹਲਦੀ ਪਾਵਾਂਗੇ, ਅੱਧਾ ਚਮਚਾ ਆਪਾਂ ਇੱਥੇ ਹਲਦੀ ਦਾ ਪਾਵਾਂਗੇ। ਥੋੜ੍ਹੀ ਜਿਹੀ ਵੱਧ ਪਾ ਹਲਦੀ ਤਾਂ ਕੋਈ ਚੱਕਰ ਨਹੀਂ ਗਾ। ਤੇ ਨਾਲ ਆਪਾਂ ਪਾਵਾਂਗੇ ਧਨੀਆ ਪਾਊਡਰ। ਤੇ ਤੁਸੀਂ ਇੱਥੇ ਚਾਟ ਮਸਾਲਾ ਵੀ ਪਾ ਸਕਦੇ ਹੋ, ਜੋ ਤੁਸੀਂ ਮਰਜ਼ੀ ਇੱਥੇ ਪਾ ਸਕਦੇ ਹੋਗੇ, ਉਹ ਤੁਸੀਂ ਪਾ ਲਓ। ਇਹ ਆਪਾਂ ਧਨੀਆ ਪਾਊਡਰ ਦਾ ਅੱਧਾ ਚਮਚਾ ਪਾਇਆ ਗਾ ਤੇ ਇੱਥੇ ਤੁਹਾਨੂੰ ਆਪਸ਼ਨ ਆ, ਤੁਸੀਂ ਚਾਟ ਮਸਾਲਾ ਵੀ ਪਾ ਸਕਦੇ ਹੋਗੇ। ਹੁਣ ਆਪਾਂ ਇੱਥੇ ਪਾਵਾਂਗੇ Poha. ਇਹਨੂੰ ਹਿਲਾ ਲਾਂਗੇ ਪਹਿਲਾਂ ਚੰਗੀ ਤਰ੍ਹਾਂ, ਥੋੜ੍ਹੀ ਜਿਹੀ ਜਿਹੜੀ ਆਪਣੀ ਹਲਦੀ ਪੱਕ ਜੇ। ਆਪਣੀ ਹਲਦੀ ਨੂੰ ਸੇਕ ਲੱਗ ਗਿਆ ਤੇ ਹੁਣ ਆਪਾਂ ਇੱਥੇ ਪਾ ਦਾਂਗੇ Poha, ਕਿਉਂਕਿ ਹਲਦੀ ਨੂੰ ਸੇਕ ਲਵਾਉਣਾ ਬਹੁਤ ਜ਼ਰੂਰੀ ਹੈਗਾ ਤੇ ਨਹੀਂ ਤਾਂ ਫਿਰ ਕੱਚਾਪਣ ਆਊਗਾ ਹਲਦੀ ਦਾ। ਇਸ ਲਈ ਆਪਾਂ ਹਲਦੀ ਨੂੰ ਸੇਕ ਲਵਾ ਲਿਆ ਤੇ ਹੁਣ ਆਪਾਂ ਇੱਥੇ ਪਾ ਦਾਂਗੇ Poha. ਦੇਖੋ, Poha ਸਾਰਾ ਆਪਣਾ ਸਾਰਾ ਪਾਣੀ ਨਿਕਲ ਗਿਆ, ਕੱਲਾ ਕੱਲਾ ਹੋ ਗਿਆ। ਤੇ ਤੁਸੀਂ ਐਸੇ ਤਰ੍ਹਾਂ ਦੀ ਛਾਣਨੀ ਦੇ ਵਿੱਚ ਪੋਹੇ ਨੂੰ ਤੇ ਧੋ ਲਿਓ ਚੰਗੀ ਤਰ੍ਹਾਂ ਤੇ ਕੱਢ ਕੇ ਰੱਖ ਲਿਓ। ਤੇ ਆਪਾਂ ਇੱਕ ਲੈਤਾ ਸੀ ਨਿੰਬੂ ਦਾ ਜੂਸ, ਇੱਕ ਨਿੰਬੂ ਨਿਚੋੜਿਆ ਸੀ ਇਹ ਆਪਾਂ ਸਾਰੇ ਦਾ ਸਾਰਾ ਇਹਦੇ ਵਿੱਚ ਪਾ ਦਾਂਗੇ। ਇਹਦੇ ਨਾਲ ਨਾ ਖੱਟ ਮਿੱਠਾ ਟੇਸਟ ਆਊਗਾ ਆਪਣੇ ਪੋਹੇ ਦੇ ਵਿੱਚੋਂ, ਬਹੁਤ ਹੀ ਸਵਾਦਿਸ਼ਟ। ਤੇ ਹੁਣ ਆਪਾਂ ਇੱਥੇ ਪਾਵਾਂਗੇ ਇੱਕ ਚਮਚਾ ਕਸੂਰੀ ਮੇਥੀ ਦਾ। ਕਸੂਰੀ ਮੇਥੀ ਆਪਾਂ ਇਸ ਤਰ੍ਹਾਂ ਹੱਥਾਂ ਦੇ ਨਾਲ ਦਰੜ ਜਿਹੀ ਕਰ ਲਾਂਗੇ। ਦਰੜ ਜਿਹੀ ਕਰਕੇ ਇਹਨੂੰ ਆਪਾਂ ਪੋਹੇ ਦੇ ਵਿੱਚ ਪਾ ਲਾਂਗੇ। ਤੇ ਇੱਥੇ ਤੁਹਾਨੂੰ ਆਪਸ਼ਨ ਆ, ਕਸੂਰੀ ਮੇਥੀ ਪਾਉਣ ਦੇ ਥਾਂ ਤੇ ਤੁਸੀਂ ਧਨੀਆ ਵੀ ਪਾ ਸਕਦੇ ਹੋ।
ਜੋ ਵੀ ਤੁਹਾਡੇ ਘਰੇ ਚੀਜ਼ ਹੈਗੀ ਹੈ, ਤੁਸੀਂ ਪਾ ਸਕਦੇ ਹੋ। ਤੇ ਹੁਣ ਆਪਾਂ ਬਸ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਦਈਏ ਪੋਲੇ ਪੋਲੇ ਹੱਥਾਂ ਦੇ ਨਾਲ, ਚੰਗੀ ਤਰ੍ਹਾਂ ਰਲਾ ਦਈਏ ਸਾਰੇ ਨੂੰ। ਤੇ ਆਪਣਾ ਬਸ Poha ਬਣ ਕੇ ਰੈਡੀ ਆ। ਹੁਣ ਆਪਾਂ ਸਾਰੇ ਨੂੰ ਹਿਲਾ ਦਈਏ। Poha ਬਣਾਉਣਾ ਕੋਈ ਜ਼ਿਆਦਾ ਔਖਾ ਨਹੀਂ ਗਾ, ਬਸ ਸਬਜ਼ੀਆਂ ਹੀ ਨੇ। ਜਦੋਂ ਸਬਜ਼ੀਆਂ ਭੁੱਜ ਗਈਆਂ ਤੇ ਆਪਣਾ ਬਸ Poha ਰੈਡੀ ਹੋਈ ਆ ਉਦੋਂ। Poha ਬਹੁਤ ਛੇਤੀ ਬਣਦਾ ਗਾ। ਤੇ ਤੁਸੀਂ ਬਣਾ ਕੇ ਦੇਖਿਓ ਘਰ ਦੇ ਵਿੱਚ, ਫਿਰ ਮੈਨੂੰ ਕਮੈਂਟ ਕਰਿਓ। ਜੋ ਵੀ ਤੁਹਾਡੇ ਘਰ ਦੇ ਵਿੱਚ ਸਬਜ਼ੀਆਂ ਹੋਈਆਂ, ਤੁਹਾਨੂੰ ਕੋਈ ਵੀ ਮਨਪਸੰਦ ਸਬਜ਼ੀ ਹੈ, ਤੁਸੀਂ ਉਹ ਪੋਹੇ ਦੇ ਵਿੱਚ ਪਾ ਸਕਦੇ ਹੋ। ਚੰਗੀ ਤਰ੍ਹਾਂ ਆਪਾਂ ਮਿਕਸ ਕਰਕੇ ਸਾਰਾ, ਜਿਹੜਾ ਇਹਨੂੰ ਹਲਦੀ ਲੱਗ ਜੇ, ਨਾਲੇ ਜੋ ਆਪਾਂ ਮਸਾਲੇ ਪਾਏ ਨੇ ਉਹ ਚੰਗੀ ਤਰ੍ਹਾਂ ਪੋਹੇ 'ਚ ਰਚ ਜਾਣ। ਪੋਲੇ ਪੋਲੇ ਹੱਥਾਂ ਦੇ ਨਾਲ ਹੀ ਇਹ ਆਪਾਂ ਰਲਾਉਣਾ ਗਾ, ਤੇਜ਼ੀ ਨਹੀਂ ਕਰਨੀ ਗੀ, ਪਿਆਰ ਦੇ ਨਾਲ ਹੀ। ਤੇ ਹੁਣ ਆਪਾਂ ਇਹਨੂੰ 5-7 ਮਿੰਟਾਂ ਦੇ ਲਈ, 5 ਕੁ ਮਿੰਟ ਲਈ ਢੱਕ ਕੇ ਰੱਖ ਦਈਏ। ਦੇਖੋ ਜੀ, ਆਪਣਾ Poha ਬਣ ਕੇ ਰੈਡੀ ਆ। ਕੱਲਾ ਕੱਲਾ ਖਿੱਲਰ ਗਿਆ ਆਪਣਾ Poha. ਦੇਖੋ ਕਿੰਨਾ ਵਧੀਆ ਬਣਿਆ ਗਾ, ਕਿੰਨਾ ਵਧੀਆ ਕਲਰ ਆਇਆ ਇਹਦਾ। ਤੇ ਇਹ ਆਪਣਾ Poha ਹੁਣ ਰੈਡੀ ਹੈਗਾ। ਤੁਸੀਂ ਬਣਾਇਓ ਇਸੇ ਤਰ੍ਹਾਂ ਹੀ ਪੋਹੇ ਨੂੰ, ਬਣਾ ਕੇ ਤੇ ਮੈਨੂੰ ਦੱਸਿਓ, ਕਮੈਂਟ ਕਰਿਓ ਤੇ ਵੀ ਭੈਣੇ ਅਸੀਂ ਇਹ Poha ਇਸ ਤਰ੍ਹਾਂ ਬਣਾਉਣੇ ਹੁੰਦੇ ਹੈਗੇ। ਜਿਸ ਤਰ੍ਹਾਂ ਤੁਸੀਂ Poha ਬਣਾਉਣੇ, ਮੈਨੂੰ ਤੁਸੀਂ ਉਸ ਤਰ੍ਹਾਂ ਦੱਸਿਓ। ਹਾਂ, ਇੱਥੇ ਸਬਜ਼ੀਆਂ ਦੀ ਆਪਸ਼ਨ ਜ਼ਰੂਰ ਹੈ, ਤੁਸੀਂ ਜਿਹੜੀਆਂ ਮਰਜ਼ੀ ਪਾ ਸਕਦੇ ਹੋ। ਤੇ ਤੁਸੀਂ ਕਿਹੜੇ ਢੰਗ ਨਾਲ Poha ਬਣਾਉਂਦੇ ਹੋ, ਉਹ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਣਾ ਚੈਨਲ ਬੇਬੇ ਦੀ ਰਸੋਈ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰੋ, ਸਬਸਕ੍ਰਾਈਬ ਕਰੋ ਤੇ ਉਹਨਾਂ ਵੀਰਾਂ ਭੈਣਾਂ ਤੱਕ ਪਹੁੰਚਾਵੋ ਜਿਨ੍ਹਾਂ ਨੂੰ Poha ਨਹੀਂ ਬਣਾਇਆ ਹਜੇ ਤੱਕ, ਇਹਨਾਂ ਨੇ ਬਣਾ ਕੇ ਨਹੀਂ ਦੇਖਿਆ, ਉਹ ਇਸ ਤਰ੍ਹਾਂ ਬਣਾ ਕੇ ਦੇਖ ਲੈਣ ਤੇ ਕਮੈਂਟ ਕਰਨ ਵਧੀਆ ਵਧੀਆ ਵੀ ਅਸੀਂ Poha ਬਣਾਇਆ ਸੀ ਤੇ ਸਾਡਾ ਇਸ ਤਰ੍ਹਾਂ ਬਣਿਆ ਗਾ। ਆਪਣੀ ਡੇਲੀ ਵੀਡੀਓ ਸਵੇਰ 9 ਵਜੇ ਆਉਂਦੀ ਆ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਧੰਨਵਾਦ। ਤੇ ਸਵੇਰ 9 ਵਜੇ, ਸਵੇਰੇ 9 ਵਜੇ ਆਪਣੀ ਡੇਲੀ ਵੀਡੀਓ ਆਉਂਦੀ ਆ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ। ਤਬ ਤੱਕ ਲਈ ਸਤਿ ਸ੍ਰੀ ਅਕਾਲ।